Punjabi ਗਾਇਕ satwinder bugga ਦੇ ਖਿਲਾਫ FIR ਦਰਜ ਕਰ ਦਿੱਤੀ ਗਈ ਹੈ। ਇਹ ਸਭ ਕੁਝ ਹੋਇਆ ਹੈ ਹਾਈ ਕੋਰਟ ਦੇ ਹੁਕਮਾਂ ਦੇ ਐਨ ਬਾਅਦ। ਦਰਅਸਲ satwinder bugga ਦੇ ਖਿਲਾਫ ਇਹ ਇਲਜ਼ਾਮ ਸੀ ਕਿ ਉਸ ਨੇ ਆਪਣੀ ਹੀ ਭਾਬੀ ਦਾ ਕਤਲ ਕਰ ਦਿੱਤਾ ਔਰ ਇਹ ਇਲਜ਼ਾਮ ਲਗਾਏ ਵੀ satwinder bugga ਦੇ ਆਪਣੇ ਭਰਾ ਦਵਿੰਦਰ ਸਿੰਘ ਭੋਲਾ ਨੇ। ਦਰਅਸਲ ਸ਼ੁਰੂ ਤੋਂ ਮਾਮਲਾ ਸ਼ੁਰੂ ਹੁੰਦਾ ਹੈ 23 ਦਸੰਬਰ ਤੋਂ, ਜਦੋਂ ਭੇਦ ਭਰੇ ਹਾਲਾਤਾਂ ਦੇ ਵਿੱਚ ਅਮਰਜੋਤ ਕੌਰ, ਜੋ ਕਿ satwinder bugga ਦੀ ਭਾਬੀ ਦੱਸੀ ਜਾਂਦੀ ਆ, ਉਸ ਦਾ ਕਤਲ ਹੋ ਜਾਂਦਾ ਆ, ਭੇਦ ਭਰੇ ਹਾਲਾਤਾਂ ਦੇ ਵਿੱਚ ਕਤਲ ਹੁੰਦਾ ਆ ਤੇ ਉਸ ਤੋਂ ਬਾਅਦ 21 ਦਿਨਾਂ ਬਾਅਦ ਅਮਰਜੀਤ ਕੌਰ ਦਾ ਲੰਘੇ ਦਿਨ ਸੰਸਕਾਰ ਹੁੰਦਾ ਆ। ਇਹ ਸੰਸਕਾਰ ਕਦੋਂ ਹੁੰਦਾ? ਜਦੋਂ ਹਾਈ ਕੋਰਟ ਦੇ ਵੱਲੋਂ ਹੁਕਮ ਆ ਜਾਂਦੇ ਨੇ, ਜਦੋਂ ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਦੇ ਵਿੱਚ ਡਿਕਲੇਅਰ ਕਰ ਦਿੱਤਾ ਜਾਂਦਾ ਹੈ ਕਿ ਅਮਰਜੋਤ ਕੌਰ ਦੇ ਸਿਰ ਦੇ ਵਿੱਚ ਸੱਟ ਲੱਗੀ ਹੋਈ ਸੀ ਔਰ ਜਿਸ ਤੋਂ ਬਾਅਦ ਉਸ ਦਾ ਕਤਲ ਹੋਇਆ ਸੀ। ਇਸ ਦੇ ਬਿਹਾਫ ਉੱਤੇ ਹੁਣ satwinder bugga ਦੇ ਖਿਲਾਫ FIR ਦਰਜ ਕਰ ਲਈ ਗਈ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪ੍ਰਾਪਰਟੀ ਦਾ ਮਾਮਲਾ ਜ਼ਿਆਦਾ ਨਜ਼ਰ ਆਉਂਦਾ ਸੀ ਜਦੋਂ satwinder bugga ਵੱਲੋਂ ਵੀਡੀਓ ਪੋਸਟ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਫੇਸਬੁੱਕ ਦੇ ਉੱਤੇ ਪਾਈਆਂ ਜਾਂਦੀਆਂ ਨੇ, ਉਦੋਂ ਇਹ ਜ਼ਿਆਦਾ ਪ੍ਰਾਪਰਟੀ ਦਾ ਮੁੱਦਾ ਨਜ਼ਰ ਆ ਰਿਹਾ ਸੀ ਤੇ ਉਦੋਂ ਵੀ ਇਹੀ ਗੱਲਾਂ ਚੱਲਦੀਆਂ ਪਈਆਂ ਸੀ। ਪਰ ਆਖਿਰਕਾਰ ਹੁਣ ਜਦੋਂ FIR ਦਰਜ ਹੋਈ ਹੈ ਤਾਂ satwinder bugga ਫਰਾਰ ਦੱਸਿਆ ਜਾ ਰਿਹਾ, ਉਸ ਦੇ ਦੋ ਸਾਥੀ ਹੋਰ ਨੇ ਜਿਹੜੇ ਫਰਾਰ ਦੱਸੇ ਜਾ ਰਹੇ ਨੇ। ਦੋ ਸਾਥੀ ਤੇ satwinder bugga ਦੇ ਖਿਲਾਫ FIR ਦਰਜ ਕਰ ਦਿੱਤੀ ਗਈ ਹੈ। FIR ਦਰਜ ਕਰਨ ਤੋਂ ਬਾਅਦ ਹੁਣ ਭਾਲ ਕੀਤੀ ਜਾ ਰਹੀ ਹੈ ਉਹਨਾਂ ਦੀ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ satwinder bugga ਦੇ ਭਰਾ ਦਵਿੰਦਰ ਭੋਲਾ ਦੀ, ਤੇ ਉਹ ਸ਼ਰੇਆਮ ਆਪਣੇ ਭਰਾ ਦੇ ਉੱਤੇ ਇਲਜ਼ਾਮ ਲਾਉਂਦੇ ਨਜ਼ਰ ਆਉਂਦੇ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਹੁਣ ਤੱਕ ਆਪਣੇ ਭਰਾ satwinder bugga ਨੂੰ ਆਪਣੀ ਪਤਨੀ ਅਮਰਜੋਤ ਕੌਰ ਦੇ ਕਤਲ ਦਾ ਦੋਸ਼ੀ ਕਰਾਰ ਦਿੱਤਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਜਾਂਦੀ ਹੈ, ਹਾਈ ਕੋਰਟ ਦੇ ਤੱਕ ਇਹ ਮਾਮਲਾ ਪਹੁੰਚ ਜਾਂਦਾ, ਪਰ ਆਖਿਰਕਾਰ ਹਾਈ ਕੋਰਟ ਦੇ ਵੱਲੋਂ satwinder bugga ਦੇ ਖਿਲਾਫ ਸੁਣਵਾਈ ਕਰ ਦਿੱਤੀ ਜਾਂਦੀ ਹੈ ਔਰ ਪੋਸਟਮਾਰਟਮ ਦੇ ਹੁਕਮਾਂ ਦੇ ਆਧਾਰ ਦੇ ਉੱਤੇ ਜਿਹੜੇ ਪੋਸਟਮਾਰਟਮ ਦਾ ਨਤੀਜਾ ਆਉਂਦਾ ਉਸ ਦੀ ਬੁਨਿਆਦ ਨੂੰ ਰੱਖ ਕੇ ਤੇ FIR ਦਰਜ ਕਰ ਲਈ ਜਾਂਦੀ ਹੈ। FIR ਦਰਜ ਹੋਣ ਤੋਂ ਬਾਅਦ satwinder bugga ਫਰਾਰ ਹੈ। ਤਾਂ ਦੱਸ ਦਈਏ ਕਿ ਦਵਿੰਦਰ ਭੋਲਾ ਨੇ ਇਹ ਸਾਫ਼ ਇਲਜ਼ਾਮ ਲਾਏ ਨੇ ਕਿ ਜਦੋਂ ਉਸ ਦੀ ਪਤਨੀ ਦਾ ਕਤਲ ਹੁੰਦਾ ਆ ਤੇ ਉਦੋਂ ਖੇੜੇ ਦਾ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਜਿਹੜਾ ਹੈਗਾ, ਉਸ ਦੇ ਵਿੱਚ ਜਿਹੜੇ ਡਾਕਟਰ ਜਾਂ ਹੋਰ ਪ੍ਰਸ਼ਾਸਨ ਹੈਗਾ ਉਹਦਾ ਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ, ਸਥਾਨਕ ਪੁਲਿਸ ਪ੍ਰਸ਼ਾਸਨ, ਉਹ ਸਤਵਿੰਦਰ ਬੁੱਗੇ ਦੀ ਮਦਦ ਕਰ ਰਹੇ ਸੀ ਤੇ ਉਹਨਾਂ ਦੇ ਨਾਲ ਧੱਕਾ ਕਰ ਰਹੇ ਸੀ। ਇਹ ਵੀ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਇਆ ਗਿਆ ਸੀ, ਪਟੀਸ਼ਨ ਦੇ ਵਿੱਚ ਇਹ ਵੀ ਸਾਫ਼ ਲਿਖਿਆ ਗਿਆ। ਔਰ ਨਾਲ ਦੀ ਨਾਲ ਇਸ ਮਾਮਲੇ ਨੂੰ ਲੈ ਕੇ ਜਿੱਥੇ ਲੰਘੇ ਦਿਨ ਸੰਸਕਾਰ ਕੀਤਾ ਜਾਂਦਾ ਆ ਅਮਰਜੋਤ ਕੌਰ ਦਾ, ਉੱਥੇ ਹੀ ਦੂਜੇ ਪਾਸੇ ਹੁਣ satwinder bugga ਦੇ ਖਿਲਾਫ FIR ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ। FIR ਦਰਜ ਕੀਤੀ ਗਈ ਹੈ, 21 ਦਿਨ ਬਾਅਦ ਸੰਸਕਾਰ ਹੋਇਆ, 21 ਦਿਨ ਬਾਅਦ ਇਨਸਾਫ ਕਿਤੇ ਨਾ ਕਿਤੇ ਮਿਲਦਾ ਨਜ਼ਰ ਆਉਣ ਲੱਗਿਆ ਹੈ ਦਵਿੰਦਰ ਭੋਲੇ ਨੂੰ। ਦਵਿੰਦਰ ਭੋਲੇ ਦੇ ਵੱਲੋਂ ਇਲਜ਼ਾਮ ਲਗਾਇਆ ਆਪਣੇ ਭਰਾ ਦੇ ਉੱਪਰ, ਪਰ ਹੁਣ ਉਸ ਦੇ ਭਰਾ ਨੂੰ ਸਤਵਿੰਦਰ ਬੁੱਗੇ ਨੂੰ, ਜਿਹੜਾ ਪੰਜਾਬੀ ਗਾਇਕ ਹੈ, ਉਸ ਨੂੰ ਲੱਭਣ ਦੀ ਕੋਸ਼ਿਸ਼ਾਂ ਪੁਲਿਸ ਕਰ ਰਹੀ ਹੈ। ਉਸ ਦੇ ਦੋ ਹੋਰ ਸਾਥੀ ਨੇ ਜਿਹੜੇ ਉਸ ਦੇ ਨਾਲ ਫਰਾਰ ਦੱਸੇ ਜਾ ਰਹੇ ਨੇ ਔਰ ਇਹਨਾਂ ਤਿੰਨਾਂ ਨੂੰ ਲੱਭਣ ਦੀ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਜਲਦ ਤੋਂ ਜਲਦ ਗ੍ਰਿਫਤਾਰੀ ਪਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਪ੍ਰਸ਼ਾਸਨ ਕਰ ਰਿਹਾ। ਹੁਣ ਦੇਖਣਾ ਹੋਵੇਗਾ ਕਿ ਕਦੋਂ ਗ੍ਰਿਫਤਾਰੀ ਹੁੰਦੀ ਹੈ, ਕਦੋਂ satwinder bugga ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਲੱਭਣ ਦੀ ਕੋਸ਼ਿਸ਼ ਜਾਰੀ ਹੈ, ਅਜੇ ਤੱਕ ਫਰਾਰ ਦੱਸਿਆ ਜਾ ਰਿਹਾ। ਜੋ ਵੀ ਹੋਏਗਾ ਤੁਹਾਡੇ ਤੱਕ ਸਾਂਝੇ ਕਰਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.